ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 6-6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਵੱਧ ਕੁੰਡਾ ਕੋਈ ਵੀ ਨਹੀਂ, ਸਾਰੇ 6-6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਦੋ ਕਲਰ ਦਾ ਆਪਣਾ ਡਿਜਾਇਨ ਹੈ ਜੀ ਤੇ ਡਿਜਾਇਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕੇਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜਾਇਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਆਪਾਂ ਡਿਜ਼ਾਈਨ ਬਣਾ ਰਹੇ ਸੀ, ਆਪਾਂ ਇਸੇ ਤੇ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਡਿਜ਼ਾਈਨ ਆ ਜਿਹੜਾ, ਜੇ ਆਪਾਂ ਥੋੜ੍ਹੇ ਜਿਹੇ ਕੁੰਡੇ ਪਾ ਕੇ ਦੱਸਦੇ ਹਾਂ ਤਾਂ ਕੁਛ ਸਮਝ ਜੀ ਨਹੀਂ ਆਉਂਦੀ, ਤੇ ਆਪਾਂ ਇਸੇ ਤੇ ਤੁਹਾਨੂੰ ਦੱਸ ਦਿੰਨੇ ਆ। ਆਪਣੇ ਹਰੇਕ ਰੰਗ ਦੀਆਂ ਦੋ ਦੋ ਸਲਾਈਆਂ ਪੈਣੀਆਂ। ਦੋ ਆਪਾਂ ਸਲਾਈਆਂ ਇਸ ਬਰਾਊਨ ਕਲਰ ਦੀਆਂ ਪਾ ਲਈਆਂ। ਹੁਣ ਆਪਾਂ ਪਾਵਾਂਗੇ ਜੀ ਦੋ ਸਲਾਈਆਂ ਕਰੀਮ ਕਲਰ ਦੀਆਂ। ਤੇ ਇਹਦੇ ਵਾਸਤੇ ਦੇਖੋ ਜੀ, ਆਪਾਂ ਫਸਟ ਵਾਲੇ ਦੋ ਕੁੰਡੇ ਆਪਾਂ ਕਰੀਮ ਕਲਰ ਨਾਲ ਬਣਾ ਲਵਾਂਗੇ। ਦੋ ਕੁੰਡੇ ਆਪਾਂ ਬਣਾਏ, ਦੋ ਕੁੰਡੇ ਆਪਾਂ ਖਾਲੀ ਉਤਾਰ ਲੈਣੇ ਆ। ਫਿਰ ਆਪਾਂ ਬਣਾਉਣੇ ਹੈਗੇ ਆ ਜੀ ਚਾਰ ਕੁੰਡੇ ਕਰੀਮ ਕਲਰ ਦੀ, 1, 2। ਹੁਣ ਜਿਹੜਾ ਆਹ ਵਾਲਾ ਕੁੰਡਾ ਹੈਗਾ ਤੇ ਜਿਹੜਾ ਆਪਾਂ ਆਹ ਟਾਂਕਾ ਛੱਡਿਆ ਹੋਇਆ, ਇਹ ਬਣਾਉਣਾ ਹੈਗਾ। ਆ ਦੇਖੋ ਜੀ, ਪਹਿਲਾਂ ਵਾਲਾ ਆਪਾਂ ਫਸਟ ਸਿਲਾਈ 'ਚ ਆਪਾਂ ਦੇਖੋ ਇਹ ਦੋ ਕੁੰਡੇ ਹੀ ਆ। ਦੇਖੋ ਜੀ, ਆਪਣੇ ਕੋਲ ਆਹ ਜੇ ਤਾਂ ਆਪਾਂ ਤਿੰਨ ਕੁੰਡੇ ਲਈਏ ਤਾਂ ਆਪਣੇ ਵਿੱਚ ਵਾਲੇ ਕੁੰਡੇ ਨਾਲ ਇਹ ਆ ਜਾਂਦਾ। ਇਹ ਆਪਾਂ ਦੋ ਦੋ ਕੁੰਡਿਆਂ ਤੇ ਬਣਾਇਆ। ਪਹਿਲਾਂ ਆਪਾਂ ਇੱਧਰਲੇ ਕੁੰਡੇ ਨਾਲ ਬਣਾਇਆ, ਫਿਰ ਆਪਾਂ ਇੱਧਰਲੇ ਕੁੰਡੇ ਨਾਲ ਬਣਾਇਆ, ਹੁਣ ਆਪਾਂ ਫਿਰ ਇੱਧਰ ਤੀਸਰੇ ਕੁੰਡੇ ਤੇ ਬਣਾਵਾਂਗੇ। ਦੇਖੋ ਜੀ, ਇੱਥੋਂ ਪਾਵਾਂਗੇ ਸਿਲਾਈ ਤੇ ਇਹਨੂੰ ਆਪਾਂ ਇਸ ਤਰ੍ਹਾਂ ਉੱਪਰੋਂ ਦੀ ਉਲਟਾ ਦਾਂਗੇ। ਅਗਲਾ ਕੁੰਡਾ ਵੀ ਆਪਾਂ ਕਰੀਮ ਕਲਰ ਬਣਾ ਲਾਂਗੇ। ਫਿਰ ਆਪਾਂ ਦੋ ਕੁੰਡੇ ਉਤਾਰ ਲਵਾਂਗੇ। ਫਿਰ ਆਪਾਂ ਬਣਾਵਾਂਗੇ ਚਾਰ ਕੁੰਡੇ, ਆਪਾਂ ਫਿਰ ਬਣਾਉਣੇ ਕਰੀਮ ਕਲਰ, ਦੋ ਬਣਾ ਲਏ। ਤੀਜੇ ਤੇ ਆਪਾਂ ਫਿਰ ਆਹ ਵਾਲਾ ਕੁੰਡਾ ਉਲਟਾਉਣਾ ਹੈ। ਇਹ ਵੀ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ ਕਿ ਆਪਾਂ ਕਿਵੇਂ ਬਣਾਇਆ ਇਹ। ਇੱਕ ਕੁੰਡਾ ਫਿਰ ਬਣਾ ਲਿਆ, ਚਾਰ ਕੁੰਡੇ ਹੋ ਗਏ, ਦੋ ਕੁੰਡੇ ਆਪਾਂ ਇੱਥੇ ਉਤਾਰ ਲੈਣੇ ਆ। ਦੋ ਕੁੰਡੇ ਆਪਾਂ ਬਣਾ ਲਾਂਗੇ ਪਹਿਲਾਂ ਕਰੀਮ ਕਲਰ ਦੇ, ਫਿਰ ਆਪਾਂ ਆਹ ਵਾਲਾ ਕੁੰਡਾ ਲਵਾਂਗੇ, ਤੀਜਾ ਕੁੰਡਾ ਬਣਾਵਾਂਗੇ, ਇਹਨੂੰ ਉੱਪਰੋਂ ਦੀ ਉਲਟਾ ਦਾਂਗੇ ਜੀ। ਇੱਕ ਕੁੰਡਾ ਆਪਾਂ ਕਰੀਮ ਕਲਰ ਹੋਰ ਬਣਾ ਲਵਾਂਗੇ। ਦੋ ਕੁੰਡੇ ਉਤਾਰ ਕੇ ਦੋ ਕੁੰਡੇ ਆਪਾਂ ਕਰੀਮ ਕਲਰ ਦੇ ਬਣਾ ਲਵਾਂਗੇ ਲਾਸਟ ਵਾਲੇ।
ਆਪਾਂ ਹੁਣ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਪਹਿਲਾ ਕੁੰਡਾ ਉਤਾਰਿਆ, ਦੂਜਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਦੇਖੋ ਜੀ ਇਸ ਤਰ੍ਹਾਂ ਉਤਾਰ ਲੈਣੇ, ਧਾਗਾ ਆਪਣਾ ਪਿੱਛੇ ਹੀ ਰਹੂਗਾ। ਚਾਰ ਕੁੰਡੇ ਆਪਾਂ ਫਿਰ ਸਿੱਧੇ ਬਣਾ ਲੈਣੇ ਆ। ਇੱਥੇ ਤੁਸੀਂ ਧਿਆਨ ਨਾਲ ਦੇਖ ਲਿਓ ਕਿ ਜਿਹੜਾ ਆਪਣਾ ਆਹ ਵਾਲਾ ਟਾਂਕਾ ਆਇਆ ਸੀ ਉੱਪਰ, ਉਹ ਵਾਲਾ ਬਣ ਰਿਹਾ। ਦੋ ਕੁੰਡੇ ਆਪਾਂ ਉਤਾਰੇ, ਧਾਗਾ ਆਪਣਾ ਇੱਧਰ ਹੀ ਰਹੂਗਾ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਕਰੀਮ ਕਲਰ ਕੁੰਡੇ ਆ ਜਿਹੜੇ ਆਪਾਂ ਸਿੱਧੇ ਬਣਾ ਲੈਣੇ ਆ। ਜਿਹੜੇ ਕੁੰਡੇ ਆਪਾਂ ਉਤਾਰੇ ਸੀ ਉਹਨਾਂ ਨੂੰ ਆਪਾਂ ਫਿਰ ਤੋਂ ਉਤਾਰ ਲੈਣਾ। ਲਾਸਟ ਵਾਲੇ ਦੋ ਕੁੰਡੇ ਉਤਾਰ ਕੇ ਇੱਕ ਕੁੰਡਾ ਆਪਾਂ ਕਰੀਮ ਕਲਰ ਬਣਾ ਲਵਾਂਗੇ ਸਿੱਧਾ, ਇੱਕ ਉਲਟਾ। ਅਤੇ ਹੁਣ ਆਪਾਂ ਦੋ ਸਿਲਾਈਆਂ ਬਣਾ ਲਈਆਂ ਕਰੀਮ ਕਲਰ ਦੀਆਂ। ਹੁਣ ਆਪਣਾ ਆਪਣਾ ਜਿਹੜਾ ਬਰਾਊਨ ਕਲਰ ਹੈ ਉਹ ਲਾਵਾਂਗੇ, ਉਹਦੀ ਆਪਾਂ ਸਿਲਾਈ ਸਾਰੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਲਓ ਜੀ, ਸਿੱਧੀ ਸਿਲਾਈ ਬਣਾ ਲਈ। ਉਲਟੀ ਸਾਈਡ ਆ ਗਏ, ਇੱਧਰੋਂ ਆਪਾਂ ਸਿਲਾਈ ਪੂਰੀ ਉਲਟੀ ਬਣਾ ਲੈਣੀ ਹੈ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕੇਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ। ਤੁਸੀਂ ਡਾਰਕ ਕਲਰ ਪਾਉਣਾ ਚਾਹੁੰਦੇ ਹੋ ਡਾਰਕ ਵੀ ਬਣਾ ਸਕਦੇ ਹੋ। ਜੇ ਤੁਸੀਂ ਅਲੱਗ-ਅਲੱਗ ਕਲਰ ਬਣਾਉਣ ਦਾ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਆਪਾਂ ਦੋ ਕਲਰ ਦਾ ਹੀ ਬਣਾਇਆ, ਤੁਸੀਂ 3-4 'ਚ ਵੀ ਬਣਾ ਸਕਦੇ ਹੋ।
ਅਤੇ ਬਹੁਤ ਸੋਹਣਾ ਡਿਜਾਇਨ ਹੈ, ਬਹੁਤ ਹੀ ਪਿਆਰਾ ਲੱਗਦਾ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ, ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰਿਓ ਜੀ। ਤੁਹਾਡੇ ਅੱਗੇ ਰਿਕੁਐਸਟ ਹੈ ਜੀ। ਅਤੇ ਲਓ ਜੀ, ਹੁਣ ਆਪਾਂ ਸਿੱਧੀ ਸਾਈਡ ਆ ਗਏ। ਸਿੱਧੀ ਸਾਈਡ ਆ ਕੇ ਦੇਖੋ ਜੀ, ਹੁਣ ਆਪਾਂ ਬਣਾਉਣਾ ਕਰੀਮ ਕਲਰ। ਹੁਣ ਦੇਖੋ ਜੀ, ਆਪਾਂ ਦੋ ਕੁੰਡੇ ਆਪਾਂ ਬਣਾ ਲਏ ਕਰੀਮ ਕਲਰ ਦੇ। ਪਹਿਲਾਂ ਦੇਖੋ ਜੀ, ਆਪਾਂ ਇੱਧਰਲੇ ਪਾਸੇ ਬਣਾਇਆ ਸੀ, ਦੋ ਕੁੰਡੇ ਆਪਾਂ ਪਹਿਲਾਂ ਬਣਾਏ ਸੀ ਬਰਾਊਨ ਦੇ। ਐਤਕੀ ਦੇਖੋ ਜੀ, ਪਹਿਲਾਂ ਆਪਾਂ ਦੋ ਆ ਬਣਾ ਲਏ, ਤੀਜੇ ਕੁੰਡੇ ਨਾਲ ਆਪਾਂ ਇਹਨੂੰ ਬਣਾ ਦੇਵਾਂਗੇ। ਪਹਿਲਾਂ ਆਪਣਾ ਇੱਧਰਲਾ ਲਾਸਟ ਕੁੰਡਾ ਸੀ, ਹੁਣ ਆਪਣਾ ਇੱਧਰਲਾ ਤੀਜਾ ਕੁੰਡਾ ਹੈ। ਇੱਕ ਕੁੰਡਾ ਆਪਾਂ ਹੁਣ ਆਪਾਂ ਦੋ ਕੁੰਡੇ ਇੱਧਰ ਬਣਾਵਾਂਗੇ ਜੀ। ਆਹ ਤਾਂ ਆਪਣਾ ਫਸਟ ਵਾਲਾ ਕੁੰਡਾ ਹੋ ਗਿਆ, ਚਾਰ ਕੁੰਡੇ ਹੋ ਗਏ ਜੀ ਆਪਣੇ ਕਰੀਮ ਕਲਰ। ਆ ਗਏ ਵਿੱਚ ਵਾਲੇ ਦੋ ਕੁੰਡੇ, ਇਹਨਾਂ ਨੂੰ ਆਪਾਂ ਦੋਵਾਂ ਨੂੰ ਉਤਾਰ ਲਵਾਂਗੇ। ਇੱਕ ਕੁੰਡਾ ਬਣਾਵਾਂਗੇ, ਫਿਰ ਆਪਾਂ ਇਸ ਤਰ੍ਹਾਂ ਆਹ ਲਵਾਂਗੇ ਸਿਲਾਈ, ਕੁੰਡਾ ਲਵਾਂਗੇ ਕਰੀਮ ਕਲਰ, ਜਿਹਨੂੰ ਇਸ ਤਰ੍ਹਾਂ ਬਣਾ ਲਵਾਂਗੇ। ਦੋ ਕੁੰਡੇ ਕਰੀਮ ਕਲਰ ਫਿਰ ਬਣਾਵਾਂਗੇ, ਦੋ ਕੁੰਡੇ ਆਪਾਂ ਉਤਾਰ ਲਵਾਂਗੇ। ਫਿਰ ਆਹ ਕੁੰਡਾ ਚੱਕਾਂਗੇ, ਬਰਾਊਨ ਕੁੰਡਾ ਬਣਾਵਾਂਗੇ ਅਤੇ ਇਸ ਤਰ੍ਹਾਂ ਇਹਦੇ ਨੀਚੋਂ ਦੀ ਕੱਢ ਲਵਾਂਗੇ। ਦੋ ਕੁੰਡੇ ਉਤਾਰਾਂਗੇ, ਇੱਕ ਕੁੰਡਾ ਬਣਾ ਕੇ ਫਿਰ ਤੋਂ ਆਪਾਂ ਆਪਣਾ ਕਰੀਮ ਕਲਰ ਕੁੰਡਾ ਇਸ ਤਰ੍ਹਾਂ ਬਣਾਵਾਂਗੇ। ਲਾਸਟ ਵਾਲੇ ਤਿੰਨ ਕੁੰਡੇ ਆਪਾਂ ਇਹ ਕਰੀਮ ਕਲਰ ਨਾਲ ਬਣਾ ਲਾਂਗੇ। ਹੁਣ ਆਪਾਂ ਧਾਗਾ ਪਿੱਛੇ ਕਰਾਂਗੇ, ਕਰੀਮ ਕਲਰ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਜਿਹੜੇ ਕੁੰਡੇ ਆਪਾਂ ਬਰਾਊਨ ਉਤਾਰੇ ਸੀ ਉਹਨਾਂ ਨੂੰ ਆਪਾਂ ਫਿਰ ਤੋਂ ਉਤਾਰ ਲਵਾਂਗੇ। ਲਓ ਜੀ, ਆਹ ਹੀ ਆਪਣੀਆਂ ਦੋ ਦੋ ਸਿਲਾਈਆਂ ਇਸੇ ਤਰ੍ਹਾਂ ਰਿਪੀਟ ਹੁੰਦੀਆਂ ਜਾਣਗੀਆਂ। ਕੋਈ ਉਹ ਨਹੀਂ ਹੈਗਾ, ਜ਼ਿਆਦਾ ਤਾਮ ਝਾਮ ਨਹੀਂ ਕਰਨੀ ਪੈਂਦੀ ਇਹਦੇ ਵਿੱਚ ਅਤੇ ਬੜੀ ਆਸਾਨੀ ਨਾਲ ਬਣ ਜਾਂਦਾ, ਕੋਈ ਵੀ ਬਣਾ ਸਕਦਾ। ਜਿਹੜੇ ਨਵੇਂ ਸਿੱਖਣ ਵਾਲੇ ਆ ਬੱਚੇ, ਉਹ ਵੀ ਬਣਾ ਸਕਦੇ ਆ। ਬਹੁਤ ਹੀ ਆਸਾਨ ਡਿਜ਼ਾਇਨ ਹੈ ਅਤੇ ਬਹੁਤ ਹੀ ਸੋਹਣਾ ਲੱਗਦਾ ਹੈ।
ਦੇਖੋ ਜੀ, ਇੱਕ ਵਾਰ ਇੱਧਰ ਨੂੰ ਇਸ ਤਰ੍ਹਾਂ ਬਣ ਜਾਂਦਾ, ਇੱਕ ਵਾਰ ਇੱਧਰ ਨੂੰ ਇਸ ਤਰ੍ਹਾਂ ਕਰਕੇ ਦੇਖੋ ਜੀ, ਬਹੁਤ ਸੋਹਣਾ ਲੱਗਦਾ। ਅਤੇ ਤੁਸੀਂ ਬਾਕੀ ਕਮੈਂਟ ਕਰਕੇ ਦੱਸ ਦਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ। ਅਤੇ ਜੇ ਚੰਗਾ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ, ਚੈਨਲ ਨੂੰ ਕਰਿਓ ਜੀ ਸਬਸਕਰਾਇਬ, ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿੱਪ ਜਮਾਂ ਨਾ ਕਰਿਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।